ਸਾਰੇ ਦਰਸ਼ਕ ਵੀਰਾਂ ਨੂੰ, ਪੰਜਾਬ ਦੇ, ਹਿੰਦੁਸਤਾਨ ਦੇ ਤੇ ਸੱਤ ਸਮੁੰਦਰੋਂ ਬਾਹਰ ਬੈਠੇ ਸਾਰੇ ਭੈਣ ਭਰਾਵਾਂ ਨੂੰ ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ ਅੱਜ ਆਪਣੇ ਪਿੰਡੋਂ ਗੁੱਜਰਵਾਲ ਤੋਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੇ ਚਰਨਾਂ ਦੇ ਵਿੱਚੋਂ ਅੱਜ ਆਪਣਾ, ਤੁਹਾਡਾ ਆਪਣਾ YouTube channel ਮੈਂ ਵਿੱਕੀ ਗੁੱਜਰਵਾਲ ਦੇ ਨਾਂ ਤੇ ਸ਼ੁਰੂ ਕਰ ਰਿਹਾ। ਗੁਰੂ ਮਹਾਰਾਜ ਦਾ, ਛੇਵੇਂ ਪਾਤਸ਼ਾਹੀ ਦਾ ਓਟ ਆਸਰਾ ਲਿਆ। ਜਿੰਨਾ ਕੁ ਵੀ ਮੈਂ ਕੰਮ ਕੀਤਾ ਪੰਜਾਬ ਦੀਆਂ ਵਿਰਾਸਤੀ ਖੇਡਾਂ ਲਈ, ਖਿਡਾਰੀਆਂ ਦੇ ਲਈ, ਦਰਸ਼ਕ ਵੀਰਾਂ ਨੂੰ ਮਨੋਰੰਜਨ ਦਿੱਤਾ, ਸ਼ੌਂਕ ਨਾਲ ਜੋੜਿਆ ਤੇ ਸਮੇਂ ਦੀ ਲੋੜ ਸੀ ਤੇ ਤੁਹਾਡੀ ਸਾਰਿਆਂ ਦੀ ਆਪਣੀ ਮੰਗ ਸੀ ਵੀ ਵਿੱਕੀ ਤੂੰ ਆਪਣਾ YouTube channel ਸ਼ੁਰੂ ਕਰ ਤੇ ਸਾਡੇ ਬਾਰੇ, ਸਾਡੀ ਜੀਵਨੀ ਬਾਰੇ ਤੇ ਸਾਡੀਆਂ ਖੇਡਾਂ ਬਾਰੇ, ਸਾਡੇ ਵਿਰਸੇ ਬਾਰੇ, ਵਿਰਾਸਤ ਬਾਰੇ, ਸੱਭਿਆਚਾਰ ਬਾਰੇ ਤੇ ਸਾਡੇ ਭੈਣ ਭਰਾ ਜੋ ਕਾਰੋਬਾਰ ਕਰਦੇ ਆ ਉਹਨਾਂ ਬਾਰੇ ਸਹੀ ਜਾਣਕਾਰੀ ਆਮ ਲੋਕਾਂ ਤੱਕ ਪਹੁੰਚ ਸਕੇ। ਛੇਵੇਂ ਪਾਤਸ਼ਾਹੀ ਦਾ ਓਟ ਆਸਰਾ ਲਿਆ। ਸੋ ਓਟ ਆਸਰਾ ਲੈ ਕੇ ਅੱਜ ਤੋਂ 30 ਅਗਸਤ 2025 ਤੋਂ ਮੈਂ ਆਪਣਾ YouTube channel ਆਪਣਾ ਪਿੰਡ ਗੁੱਜਰਵਾਲ, ਆਪਣੇ ਨਾਂ ਤੁਹਾਡਾ ਛੋਟਾ ਵੀਰ ਵਿੱਕੀ ਗੁੱਜਰਵਾਲ ਤੋਂ ਸ਼ੁਰੂ ਕਰ ਰਿਹਾ ਵਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਉਹ ਸ਼ਿਕਾਰੀ ਭਰਾ ਨੇ, ਕਬੂਤਰਬਾਜ਼ ਨੇ, ਬੈਲ ਗੱਡੀਆਂ ਵਾਲੇ ਆ, ਘੋੜਿਆਂ ਵਾਲੇ ਆ, ਕਬੱਡੀ ਵਾਲੇ ਆ, ਫੁੱਟਬਾਲ ਵਾਲੇ ਆ, ਰਾਜਨੀਤਿਕ ਤੇ ਹੋਰ ਜਿਹੜੇ ਕਾਰੋਬਾਰ ਕਰਦੇ ਆ ਆਪਣਾ, ਕੋਈ ਟੈਲੀਵਿਜ਼ਨ ਫਰਿੱਜਾਂ ਦਾ, ਕੋਈ ਰਾਜ ਮਿਸਤਰੀ ਆ, ਚਾਹੇ ਕੋਈ ਆਪਣਾ ਫਰਨੀਚਰ ਵਾਲਾ ਵਾ, ਜਾਂ ਕੋਈ ਹੋਰ ਜਿਹੜੇ ਕਾਰੋਬਾਰ ਕਰਦੇ ਆ, ਕੋਈ ਪ੍ਰਾਪਰਟੀ ਦਾ ਕਾਰੋਬਾਰ ਕਰਦਾ, ਕੋਈ ਮੱਝਾਂ ਗਾਵਾਂ ਦਾ ਕਾਰੋਬਾਰ ਕਰਦਾ, ਹਰੇਕ ਦੀ ਸਹੀ ਜਾਣਕਾਰੀ, ਜਿਹੜੀ ਸਹੀ ਜਾਣਕਾਰੀ ਆ, ਕੋਈ ਦੂਰੋਂ ਨੇੜਿਓਂ ਚੱਲ ਕੇ ਆਵੇ, ਜੋ ਆਪਣੇ ਵਿੱਕੀ ਗੁੱਜਰਵਾਲ ਦੇ ਚੈਨਲ ਤੋਂ ਮੂਵੀ ਪਈ ਹੋਵੇ, ਉਹਦਾ ਗੁਰੂ ਮਹਾਰਾਜ ਤੋਂ ਓਟ ਆਸਰਾ ਲਿਆ ਵੀ ਉਹ ਸੱਚ ਦੀ ਆਵਾਜ਼ ਹੋਵੇ, ਕੋਈ ਨਾਰਾਜ਼ ਨਾ ਹੋਵੇ ਤੇ ਸੱਚੀ ਸੁੱਚੀ ਗੱਲ ਲੋਕਾਂ ਤੱਕ ਪਹੁੰਚੇ, ਦਰਸ਼ਕਾਂ ਤੱਕ ਪਹੁੰਚੇ। ਸੋ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਬੇਨਤੀ ਆ, ਹਿੰਦੁਸਤਾਨ ਦਿਆਂ ਨੂੰ, ਪੰਜਾਬ ਦਿਆਂ ਨੂੰ, ਸੱਤ ਸਮੁੰਦਰੋਂ ਪਾਰ ਜਿਹੜੇ ਭੈਣ ਭਰਾ ਵਸਦੇ ਆ ਉਹਨਾਂ ਨੂੰ ਵੀ ਆਪਣੇ ਛੋਟੇ ਵੀਰ ਨੂੰ ਪਿਆਰ ਸਤਿਕਾਰ ਦਿਓ ਤੇ ਵਿੱਕੀ ਗੁੱਜਰਵਾਲ YouTube channel ਆ ਜੋ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਆਪਣੀ ਮੁਹੱਬਤ ਦਿਓ ਤੇ ਆਉਣ ਵਾਲੀਆਂ ਖੁਸ਼ੀਆਂ ਆਪਾਂ ਫੇਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਅੱਜ ਛੇਵੇਂ ਪਾਤਸ਼ਾਹੀ ਗੁਰੂ ਮਹਾਰਾਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਉਹਨਾਂ ਨੂੰ ਸਤਿਕਾਰ ਭੇਟ ਕਰਕੇ ਓਟ ਆਸਰਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਫਿਰ ਅਗਲੀਆਂ ਗੱਲਾਂ ਬਾਤਾਂ ਨਾਲ ਖਿਡਾਰੀਆਂ ਨਾਲ ਮਿਲਦੇ ਹਾਂ।